ਸਮੱਸਿਆ ਕੀ ਹੈ?
ਇਹ ਮੁੰਡਾ ਠੀਕ ਨਹੀਂ ਹੋਇਆ, ਬੜਾ ਇਲਾਜ ਕਰਾਇਆ ਦਾ ਮੈਂ, ਨਹੀਂ ਠੀਕ ਹੁੰਦਾ। ਮੈਂ ਬਥੇਰੀ ਦਵਾਈਆਂ ਲੈ ਕੇ ਦਿੱਤੀਆਂ, ਥਾਂ ਥਾਂ ਤੇ ਗਈ ਮੈਂ ਲੈ ਕੇ ਇਹਨੂੰ, ਪਰ ਨਹੀਂ, ਇਹ ਦੌਰੇ ਪੈਂਦੇ ਇਹਨੂੰ, ਦਿਮਾਗੀ ਦੌਰੇ ਪੈਂਦੇ ਤਾਂ ਏਦਾਂ ਹੋ ਜਾਂਦਾ ਈ, ਖਾਣਾ ਪੀਣਾ ਛੱਡ ਦਿੰਦਾ ਵਿੱਚੋਂ।
ਘਰ ਦੇ ਹਾਲਾਤ ਵੇਖੇ ਆ ਮੈਂ, ਘਰ ਦੇ ਹਾਲਾਤ ਵੀ ਨਹੀਂ ਇੰਨੇ ਸਹੀ ਹੈਗੇ।
ਹਾਂਜੀ ਹਾਂਜੀ।
ਘਰ ਵਾਲਾ ਕੀ ਕਰਦਾ, ਤੁਸੀਂ ਕੀ ਕਰਦੇ?
ਦਿਹਾੜੀ ਮੈਂ ਤਾਂ ਲਾਨੀ ਹਾਂ, ਸਾਰਾ ਤਾਂ ਕੰਮ ਕਰਦੀ ਹਾਂ ਇਹਦੇ ਮਾਰੇ। ਵਿਚਾਰੇ ਦੇ ਮੂੰਹ 'ਚ ਕੁਝ ਨਾ ਕੁਝ ਪੈ ਜੇ ਤੇ ਬੰਦੇ ਪੈਸੇ ਵੀ ਨਹੀਂ ਹੁੰਦੇ, ਕਦੀ ਭੁੱਖੇ ਰਹਿ ਜਾਂਦੇ, ਕਦੀ ਕਦੀ ਹੁੰਦਾ ਕਦੀ ਨਹੀਂ ਹੁੰਦਾ, ਰਾਸ਼ਨ ਮੁੱਕਾ ਹਾਂ।
ਖਾ ਲੈਂਦਾ ਕੋਈ, ਖਾਂਦਾ ਕੋਈ?
ਨਹੀਂ, ਦੁੱਧ ਦੱਧ ਪੀਂਦਾ ਹਾਂ, ਨਹੀਂ ਖਾ ਸਕਦਾ। ਬਥੇਰੀਆਂ ਚੀਜ਼ਾਂ ਲਿਆ ਕੇ ਲਿਆ ਕੇ ਦਿੰਦੀ ਇਹਨੂੰ, ਨਹੀਂ ਖਾ ਸਕਦਾ, ਨਹੀਂ।
ਅੱਛਾ, ਬਚਪਨ ਤੋਂ ਏਦਾਂ ਹੀ ਹੈ?
ਹੈਂ, ਬਚਪਨ ਤੋਂ ਠੀਕ ਸੀਗਾ।
ਆਹ।
ਮੋਟਾ ਤਕੜਾ ਸੀ, 2 ਮਹੀਨੇ ਸੀ ਤਾਂ ਵਾਹਿਗੁਰੂ ਵਾਹਿਗੁਰੂ ਕਹਿੰਦਾ ਸੀ ਇਹ, ਬਾਅਦ ਚੋਂ ਨਹੀਂ ਫਿਰ ਇਹਨੂੰ ਦਿਮਾਗੀ ਦੌਰੇ ਪੈਂਦੇ ਰਹੇ ਹਾਂ।
ਹੁਣ ਉਮਰ ਕਿੰਨੀ ਹੋ ਗਈ?
ਇਹਦੇ 11 ਸਾਲ।
ਲੈ ਕੇ ਗਏ ਡਾਕਟਰ ਦੇ ਕੋਲ?
ਹਾਂਜੀ।
ਡਾਕਟਰ ਕੀ ਕਹਿੰਦੇ?
ਡਾਕਟਰ ਨੇ ਜਵਾਬ ਦਿੱਤਾ, ਕਹਿੰਦਾ ਇਹ ਬਲੋਕ ਹੋ ਗਿਆ ਆਈ।
ਇਹਦੇ ਉਹ ਹੱਡੀਆਂ ਦੀ ਮੁੱਠ ਬਣ ਗਈ?
ਹਾਂਜੀ।
ਕੀ ਕਹਿੰਦੇ ਬੜੇ ਲੋਕੀ ਵੇਖਣ ਦੇ, ਕੀ ਕਹਿੰਦੇ ਇਹਨਾਂ ਨੂੰ?
ਡਾਕਟਰ ਹੁਣ ਫਿਰ ਦਾਖਲ ਕਰਾਇਆ ਸੀ 2-3 ਵਾਰੀ ਮੈਂ।
ਮੈਂ ਬੜੇ ਲੋਕੀ ਵੇਖਦੇ ਪਏ, ਕੀ ਕਹਿੰਦੇ ਉਹਨਾਂ ਨੂੰ, ਮਦਦ ਕਿੱਦਾਂ ਦੀ ਚਾਹੁੰਦੇ ਆ?
ਅੰਮ੍ਰਿਤਸਰ। ਇਹਨੂੰ ਠੀਕ ਹੋ ਜੇ ਵਿਚਾਰਾ ਮੁੰਡਾ, ਆਪਣੇ ਪੈਰਾਂ ਤੇ ਖੜਾ ਹੋ ਜੇ, ਬਸ ਇਹੀ ਚਾਹੁੰਦੇ ਹਾਂ ਅਸੀਂ।
ਵੇਖ ਕੇ ਹੁੰਦਾ ਨਹੀਂ ਕਿ ਇਹਨਾਂ ਨੇ ਸੇਵਾ ਕਰਨੀ ਸਾਡੀ, ਇਹੀ ਸੇਵਾ ਕਰਨੀ।
ਹਾਂਜੀ, ਇਹ ਚਲੋ ਇਹਦੇ ਵਿਚਾਰੇ ਨਹੀਂ ਬਚ ਜਾਏ। ਮੈਂ ਤਾਂ ਕਈ ਵਾਰੀ ਇਹਨੂੰ ਦੇਖਦੀ ਤਾਂ ਮਨ ਨੂੰ ਕੁਛ ਹੁੰਦਾ ਵਾ, ਇਹ ਠੀਕ ਹੋ ਜੇ, ਆਪਣੇ ਪੈਰਾਂ ਤੇ ਖੜਾ ਹੋ ਜੇ।
ਜਦੋਂ ਔਲਾਦ ਹੁੰਦੀ ਹੈ ਨਾ, ਤੇ ਇਹ ਪਰਮਾਤਮਾ ਕੋਲ ਸੁੱਖਣਾ ਸੁੱਖਦੇ ਆ।
ਹਾਂਜੀ।
ਕਿੰਨੀਆਂ ਸੁੱਖਣਾ ਸੁੱਖੀਆਂ ਫਿਰ?
ਬਥੇਰੇ, ਮੈਂ ਤਾਂ ਜਾਂਦੀ ਹਾਂ।
ਕਿੰਨੀਆਂ ਸੁੱਖਣਾ ਸੁੱਖ ਕੇ ਲਿਆ ਪੁੱਤ?
ਹਾਂਜੀ ਹਾਂਜੀ।
ਕਿੱਥੇ ਸੁੱਖੀ ਸੁੱਖਣ?
ਇੱਥੇ ਹੋਡੀ ਸਾਹਿਬ ਦਾ ਗੁਰਦੁਆਰੇ ਲਏ ਹਾਂ ਮੈਂ ਮੰਗ ਕੇ ਮੁੰਡਾ।
ਪਰ ਪਰਮਾਤਮਾ ਨੇ ਕੀ ਹੈ, ਉਹਨੂੰ ਮਨਜ਼ੂਰੀ ਨਹੀਂ ਹੈ, ਬਿਮਾਰ ਕਰਤਾ। ਕੋਈ ਰਿਸ਼ਤੇਦਾਰ ਨਹੀਂ ਆਇਆ ਲਾਗੇ?
ਹਾਂਜੀ।
ਕੋਈ ਰਿਸ਼ਤੇਦਾਰ?
ਨਹੀਂ, ਆਉਂਦੇ ਰਹੇ ਹਾਂ।
ਨਹੀਂ, ਕਿਸੇ ਰਿਸ਼ਤੇਦਾਰ ਨੇ ਬਾਂਹ ਨਹੀਂ ਫੜੀ ਕਿ ਚੱਲ ਇਲਾਜ ਕਰਾ ਦਈਏ ਇਹਦਾ ਪੁੱਤ ਦਾ?
ਕਿਉਂ ਅੱਜ ਕੱਲ੍ਹ ਤੁਹਾਨੂੰ ਪਤਾ ਅੱਜ ਕੱਲ੍ਹ ਜ਼ਮਾਨੇ 'ਚ ਕੌਣ ਕਿਹਦਾ ਹੈ ਨਹੀਂ, ਕੋਈ ਕਿਹਦਾ ਬੰਦਾ ਅੱਜ ਕੱਲ੍ਹ।
ਬੜਾ ਔਖਾ ਭੈਣ ਸਮਾਂ ਫਿਰ। ਕਿੰਨੇ ਕੁ ਪੈਸੇ ਕਿੰਨੇ ਕੁ ਪੈਸੇ ਕਮਾ ਲੈਂਦੇ ਆ?
ਮੈਂ ਆਪ ਹੀ ਹਾਂ। ਮੈਂ ਕੋਈ ਦਿੰਦਾ ਕੋਈ ਨਹੀਂ ਦਿੰਦਾ, ਸਾਰੇ ਦਾ ਕੰਮ ਕਰਦੀ ਹਾਂ ਘਰ ਘਰ ਜਾ ਕੇ।
ਤੇ ਉਹਨਾਂ ਨੂੰ ਤਰਸ ਨਹੀਂ ਆਉਂਦਾ ਵੇਖ ਕੇ, ਪੁੱਤ ਠੀਕ ਨਹੀਂ, ਪੈਸੇ ਤੇਰੇ ਮਾਰ ਕੇ ਕੀ ਕਰਨਾ ਗਿਆ?
ਕੋਈ ਆ ਦੇ ਦਿੰਦਾ ਥੋੜਾ ਬਹੁਤ ਦੇ ਦਿੰਦੇ, ਇੰਨੇ ਨਹੀਂ ਦਿੰਦੇ ਪਾਉਂਦੇ ਕੋਈ।